ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਅੱਛਾ ਜੀ, ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਠੱਗੀ ਤੇ ਧੋਖਾ ਕੀ ਹੁੰਦਾ ਹੈ। ਜਿਹੜਾ ਠੱਗੀ ਧੋਖਾ ਕਰਨ ਵਾਲਾ ਬੰਦਾ ਹੈ, ਉਹ ਇਹ ਨਹੀਂ ਵੇਂਹਦਾ ਵੀ ਜਿਹਦੇ ਨਾਲ ਮੈਂ ਕਰਿਆ ਵੀ ਉਹਦਾ ਹਾਲ ਕੀ ਹੈ, ਪਿੱਛੋਂ ਕੀ ਬੀਤ ਰਹੀ ਹੈ ਉਸ ਪਰਿਵਾਰ ਤੇ।
ਹਾਂ ਬਿਲਕੁਲ ਸਹੀ। ਹੂੰ।
ਇਹੋ ਜਿਹੀ ਸੱਚੀ ਘਟਨਾ ਪਿੰਡ ਚੂੜ ਚੱਕ ਦੀ ਤੇ ਸਾਡੇ ਕੋਲੇ ਮੌਜੂਦ ਹੈ।
ਦੌਲਤਪੁਰੇ ਦੇ ਨਾਲ।
ਜਿਹੜਾ ਮੁੰਡਾ ਜਸਪ੍ਰੀਤ ਸਿੰਘ ਜੱਸਾ, ਇਹ ਚੂੜ ਚੱਕ ਪਿੰਡ ਪੈਂਦਾ ਦੌਲਤਪੁਰੇ ਵੱਲ ਜੀ, ਮੋਗੇ 'ਚ ਹੀ, ਕਿਉਂਕਿ ਇੱਕ ਚੂੜ ਚੱਕ ਉਧਰ ਪੈਂਦਾ ਨਾ, ਇੱਕ ਚੂੜ ਚੱਕ ਇਹ ਦੌਲਤਪੁਰੇ ਨਾਲ ਪੈਂਦਾ ਜੀ।
ਹੂੰ। ਹੂੰ।
ਤੇ ਇਹ ਮੁੰਡਾ ਹੈ ਜਸਪ੍ਰੀਤ ਸਿੰਘ ਜੱਸਾ, ਦੋ ਹਜ਼ਾਰ ਅੱਠ ਦੇ ਵਿੱਚ ਮੈਰਿਜ ਹੋਈ ਸੀ ਇਹਨਾਂ ਦੀ। ਨੌ ਕਿੱਲਿਆਂ ਦਾ ਮਾਲਕ ਸੀ, ਇਕੱਲਾ ਹੀ ਪੁੱਤ ਸੀ, ਇੱਕ ਭੈਣ ਸੀ। ਠੀਕ ਹੈ ਜੀ। ਤੇ ਬੜਾ ਸਿੱਧਾ ਪੱਧਰਾ ਪਰਿਵਾਰ ਸੀ ਤੇ ਪਿਓ ਬੜਾ ਵਧੀਆ ਇਨਸਾਨ ਸੀ ਇਹਦਾ। ਉਹਨੇ ਸੋਚਿਆ ਕਿ ਕੱਲਾ ਕੱਲਾ ਪੁੱਤ ਹੈ ਮੇਰਾ, ਵੀ ਕਿਉਂ ਨਾ ਬਾਹਰ ਚਲਿਆ ਜਾਵੇ। ਉਦੋਂ ਕਰੇਜ ਬੜਾ ਸੀ ਬਾਹਰ ਦਾ, ਸਾਰੇ ਹੀ ਚਾਹੁੰਦੇ ਸੀ।
ਹੂੰ।
ਇਹਨਾਂ ਨੂੰ ਵਿਚੋਲਣ ਮਿਲੀ ਹੈ, ਇੱਕ ਤਾਂ ਚੌਂਕੀ ਮਾਨ ਦੀ ਸੀ ਕਰਮਜੀਤ ਕੌਰ, ਤੇ ਇੱਕ ਚੰਨੂਆਣੇ ਦੀ ਕੁੜੀ ਹੈ ਤੇ ਸਬੱਦੀ ਦੀ ਨੂੰਹ ਹੈ ਜਿਹੜੀ ਸੀਗੀ ਸੁਖਜਿੰਦਰ ਕੌਰ ਸੁੱਖੀ,
ਔਰ ਭੋਲੀ।
ਤੇ ਨਾਲ ਉਹਨੂੰ ਕਹਿੰਦੇ ਆ ਭੋਲੀ।
ਹੂੰ।
ਠੀਕ ਹੈ, ਨਿੱਕ ਨੇਮ ਹੈ ਜਿਵੇਂ ਪਿੰਡਾਂ ਵਾਲਾ ਨਾਂ ਹੁੰਦਾ। ਉਹਨਾਂ ਨੇ ਇਹਨਾਂ ਦੇ ਘਰੇ ਰਿਸ਼ਤਾ ਲੈ ਕੇ ਆਏ ਵੀ ਕੁੜੀ ਬਾਹਰੋਂ ਆ, ਵੀ ਤੁਹਾਨੂੰ ਅਸੀਂ ਰਿਸ਼ਤਾ ਕਰਾਉਂਦੇ ਆ, ਵੀ ਕੁੜੀ ਕੈਨੇਡਾ 'ਚ ਆ। ਕੁੜੀ ਸੀ ਵੀ ਉਧਰਲੀ ਜੰਮਪਲ ਸੀ ਨਾ, ਜੰਮਪਲ ਵੀ ਉਧਰਲੀ ਸੀ।
ਹਾਂਜੀ।
ਤੇ ਕਰ ਕਰਾ ਕੇ ਜੀ ਉਹਨਾਂ ਨੇ ਕਿਵੇਂ ਵੀ ਇਹਨਾਂ ਨੂੰ ਝਾਂਸੇ 'ਚ ਲਿਆ ਜਾਂ ਲਾ ਲਓ ਕਿਵੇਂ ਵੀ ਸੁਪਨੇ ਦਿਖਾਏ ਇਹਦੇ ਪਿਓ ਨੂੰ, ਇਹ ਉਦੋਂ ਐਡਾ ਨਹੀਂ ਸੀ ਅਜੇ ਹਨਾ, ਤੇ ਰਿਸ਼ਤਾ ਕਰਾਤਾ ਜੀ।
ਹੂੰ।
ਰਿਸ਼ਤਾ ਕਰਾਤਾ ਤੇ ਵਿਆਹ ਵੀ ਕਰਾਤਾ, ਕੁੜੀ ਨੂੰ ਇੱਧਰ ਬੁਲਾ ਲਿਆ, ਵਿਆਹ ਕਰਾਤਾ। ਚਲੋ ਥੋੜਾ ਥੋੜੇ ਪੈਸਿਆਂ ਦੀ ਮੰਗ ਸ਼ੁਰੂ ਹੋ ਗਈ। ਤੇਰੇ ਜਿਹੜੀ ਘਰ ਵਾਲੀ ਕੁੜੀ ਉਹਦਾ ਨਾਂ ਕੀ ਹੈ?
ਨਿੱਕੀ ਨੈਤਿਕਾ।
ਹੈਂ?
ਨਿੱਕੀ ਨਿੱਕੀ ਕੌਰ ਨੈਤਿਕਾ।
ਨਿੱਕੀ ਕੌਰ ਨੈਤਿਕਾ, ਹਾਂ, ਹੁਸ਼ਿਆਰਪੁਰ ਵਾਲੀ ਹੈ ਨਾ।
ਨੈਤਿਕਾ। ਹਾਂਜੀ।
ਤੇ ਉਹਨਾਂ ਦੀ ਸਾਰੀ ਮਿਲੀ ਭੁਗਤ ਸੀ ਇਹ। ਉਹਨਾਂ ਨੇ ਥੋੜ੍ਹੇ ਥੋੜ੍ਹੇ ਪੈਸੇ ਮੰਗਣੇ ਸ਼ੁਰੂ ਕਰਤੇ ਇਹਨਾਂ ਤੋਂ, ਤੇ ਉਸ ਸਮੇਂ 'ਚ ਅਠਤਾਲੀ ਲੱਖ ਰੁਪਈਆ ਲਿਆ ਗਿਆ, ਜਦੋਂ ਜ਼ਮੀਨ ਦਾ ਰੇਟ ਸਾਰਾ ਹੀ ਢਾਈ ਤਿੰਨ ਲੱਖ ਰੁਪਈਆ ਸੀ।
ਹੂੰ।
ਨੌ ਕਿੱਲੇ ਪੈਲੀ ਵੀ ਵੇਚੀ, ਘਰ ਵੀ ਵੇਚਤਾ, ਕਿਉਂਕਿ ਅੱਧੇ ਲੁੱਟੇ ਗਏ ਸੀ, ਅੱਧੇ ਰਹਿ ਗਏ ਸੀ।
ਹੂੰ। ਹੂੰ।
ਪਿਓ ਨੇ ਸੋਚਿਆ ਵੀ ਹੁਣ ਲੁੱਟੇ ਤਾਂ ਗਏ ਆ, ਵੀ ਹੁਣ ਸਿਰੇ ਲਾ ਲਈਏ।
ਸਿਰੇ ਲੱਗ ਜੇ। ਹੂੰ।
ਤੇ ਕੁੜੀ ਬਾਹਰ ਚਲੀ ਗਈ, ਇਹਨਾਂ ਨੇ ਪੈਸੇ ਦੇਤੇ।
ਹੂੰ।
ਉਸ ਸਮੇਂ ਅਠਤਾਲੀ ਲੱਖ ਰੁਪਈਆ ਦੇ ਕੇ ਅੱਜ ਲਿਜਾਂਦੀ ਆ, ਕੱਲ੍ਹ ਲਿਜਾਂਦੀ ਆ, ਅੱਜ ਲਿਜਾਂਦੀ ਆ, ਕੱਲ੍ਹ ਲਿਜਾਂਦੀ ਆ। ਰੌਲੇ ਪਏ, ਉਹਨਾਂ ਤੱਕ ਵਿਚੋਲਣਾ ਤੱਕ ਪਹੁੰਚ ਕਰੀ, ਪਰ ਉਹ ਤਾਂ ਗਿਣੀ ਮਿਥੀ ਸਾਰੀ ਚਾਲ ਸੀ। ਉਹਨਾਂ ਨੇ ਪਰਿਵਾਰ ਆ ਜਿਹੜਾ ਉਹ ਘਰੋਂ ਬੇਘਰ ਕਰ। ਦੇਖੋ, ਅਠਤਾਲੀ ਲੱਖ ਰੁਪਈਏ 'ਚ ਦੋ ਵਿਚੋਲਣਾ ਹੋ ਗਈਆਂ, ਇੱਕ ਉਹ ਕੁੜੀ ਹੋ ਗਈ, ਠੀਕ ਹੈ।
ਹੂੰ। ਕੁੜੀ ਹੋ ਗਈ।
ਕੋਈ ਇੱਕ ਅੱਧਾ ਪਿੱਛੇ ਹੱਲਾਸ਼ੇਰੀ ਵਾਲਾ ਵੀ ਹੋਊ, ਇੱਕ ਦੋ ਹੋਣਗੇ, ਉਹਨਾਂ ਨੂੰ ਵੀ ਹੱਥ ਝਾੜਿਆ ਹੋਊ।
ਹੂੰ। ਹੋਊਗਾ ਹੋਊਗਾ ਲਾਜ਼ਮੀ। ਹੂੰ।
ਦੇਖੋ, ਪੰਜ ਪੰਜ ਸੱਤ ਸੱਤ ਲੱਖ ਰੁਪਈਆ ਮੰਨ ਲਓ ਲੈ ਕੇ ਦਸ ਦਸ ਲੱਖ ਰੁਪਈਆ ਇੱਕ ਪਰਿਵਾਰ ਉਜਾੜਤਾ।
ਜਮੇ ਉਜਾੜਤਾ।
ਜ਼ਿਮੀਂਦਾਰ ਪਰਿਵਾਰ ਨੌ ਕਿੱਲਿਆਂ ਦਾ ਮਾਲਕ ਅੱਜ ਦਿਹਾੜੀ ਕਰਦਾ, ਠੀਕ ਹੈ। ਪਿਓ ਨੂੰ ਇੰਨਾ ਕੁ ਸਦਮਾ ਲੱਗਿਆ ਕਿ ਉਹ ਇਹ ਸਾਰਾ ਕੁਝ ਦੇਖ ਨਹੀਂ ਪਾਇਆ, ਪ੍ਰਾਣ ਤਿਆਗ ਤੇ। ਕਿਉਂ, ਕਿਵੇਂ ਚੱਲਦਾ ਵਿਚਾਰਾ, ਸਾਰਾ ਕੁਝ ਉੱਜੜ ਗਿਆ। ਉਹਨੂੰ ਵੀ ਦੀਂਦਾ ਸੀ ਮੇਰੇ ਪੁੱਤ ਦੀ ਜ਼ਿੰਦਗੀ ਕਿਵੇਂ ਲੰਘੂਗੀ, ਕੀ ਕਰੂਗਾ ਇਹ। ਅੱਜ ਮਾਂ ਇਹਦੇ ਕੋਲੇ, ਰੋਣਾ ਨਹੀਂ ਪੁੱਤ, ਮਾਂ ਇਹਦੇ ਕੋਲੇ ਅੱਜ ਤੇ ਭੈਣ ਦਾ ਵਿਆਹ ਕਰਨਾ ਹੈ, ਘਰੇ ਤਾਂ ਕੁਝ ਵੀ ਨਹੀਂ। ਧੰਨਵਾਦ ਉਹ ਪੰਚਾਇਤ ਦਾ ਜਿਨ੍ਹਾਂ ਨੇ ਇਹਨਾਂ ਨੂੰ ਗੜਿਆਂ ਦਾ ਥਾਂ ਵੇਖ ਕੇ ਘਰ ਪਵਾਤਾ। ਦੂਜਾ ਧੰਨਵਾਦ ਇਹ ਬਾਈ ਦਾ, ਮਨਦੀਪ ਦਾ, ਜਿਹਨੇ ਇਹਨੂੰ ਆਪਦੇ ਨਾਲ ਗਲ ਲਾ ਕੇ ਰੱਖ ਲਿਆ, ਆਪਦੇ ਕੋਲੇ ਕੰਮ ਦਿੱਤਾ। ਪਰ ਉਹ ਜਿਨ੍ਹਾਂ ਨੇ ਠੱਗੀ ਮਾਰੀ ਹੈ ਉਹ ਕੁਛ ਵੀ ਨਹੀਂ ਬਣਿਆ। ਬਥੇਰਾ ਭੱਜੇ ਵਿਚਾਰੇ, ਕੇਸ ਵੀ ਕੀਤਾ, ਕੱਖ ਨਹੀਂ ਬਣਿਆ।
ਕੇਸ ਵੀ ਕੀਤਾ, ਕੱਖ ਨਹੀਂ ਬਣਿਆ, ਲੱਭੀ ਨਹੀਂ ਕੁੜੀ।
ਉਹਦਾ ਪਤਾ ਹੀ ਨਹੀਂ ਕੁੜੀ ਰਹਿੰਦੀ ਕਿੱਥੇ ਹੈ। ਆਉਂਦੀ ਹੈ, ਕਹਿੰਦੇ ਬਾਇਆ ਨੇਪਾਲ ਆਉਂਦੀ ਹੈ,
ਹੂੰ।
ਰਹਿੰਦੀ ਹੈ ਪੈਸੇ ਦੇ ਜ਼ੋਰ ਤੇ। ਜਦੋਂ ਉਹਨੂੰ ਪਤਾ ਲੱਗਦਾ ਦੇ ਲੈ ਕੇ ਫੇਰ ਨਿਕਲ ਜਾਂਦੀ ਹੈ, ਕਿਉਂਕਿ ਉਹਨਾਂ ਦਾ ਕਿੱਤਾ ਹੈ। ਜਿਹੜੇ ਬੱਚੇ ਕੈਨੇਡਾ, ਅਮਰੀਕਾ ਜਾਂ ਬਾਹਰ ਨਸ਼ੇ ਤੇ ਲੱਗੇ ਹੋਏ ਨੇ, ਉਹਨਾਂ ਨੂੰ ਝਾਂਸਾ ਦੇ ਕੇ ਜਾਂ ਮੁੰਡਾ ਜਾਂ ਕੁੜੀ ਹੈ ਪੈਸਿਆਂ ਦਾ ਇੱਧਰ ਲਿਆਉਂਦੇ ਹੈ, ਇੱਧਰ ਆਪਣੇ ਪਰਿਵਾਰਾਂ ਚੋਂ, ਚੰਗੇ ਪਰਿਵਾਰ ਚੋਂ ਮੁੰਡਾ ਕੁੜੀ ਲੱਭ ਕੇ ਵਿਆਹ ਕਰ ਦਿੰਦੇ ਨੇ, ਪੈਸੇ ਲੈ ਕੇ ਰਫੂ ਚੱਕਰ ਹੋ ਜਾਂਦੇ।
ਕੋਈ ਵੀ ਭਰਾ,
ਹੋਰ ਪਤਾ ਨਹੀਂ ਕਿੰਨੀਆਂ ਕਿੰਨਾ ਠੱਗੀਆਂ ਮਾਰ।
ਬਹੁਤ ਠੱਗੀਆਂ ਵੱਜੀਆਂ ਯਾਰ। ਕੋਈ ਵੀ ਭਰਾ ਜਦੋਂ ਇਹੋ ਜਿਹੇ ਰਿਸ਼ਤੇ ਕਰਦਾ, ਪਹਿਲੀ ਗੱਲ ਤਾਂ ਜਿਹੜਾ ਵਿਚੋਲੇ ਨਾਲ ਆਪਾਂ ਨੂੰ ਪਤਾ ਵੀ ਇਹਦੇ ਨਾਲ ਕੋਈ ਆਪਣਾ ਦੂਰ ਨੇੜੇ ਦਾ ਯਾਰ ਕੋਈ ਰਿਸ਼ਤਾ ਲਿਹਾਜ਼ ਹੈ ਹੀ ਨਹੀਂ, ਉਹ ਤੋਂ ਬਚੋ।
ਹੂੰ ਬਚੋ ਬਿਲਕੁਲ।
ਉਹ ਤੋਂ ਕੈਨੇਡਾ ਕਨੂਡਾ ਵਾਲਾ ਰਿਸ਼ਤਾ ਨਾ ਲਿਓ। ਤੇ ਨਹੀਂ ਜਿਉਂਦੀ ਜਾਗਦੀ ਮਿਸਾਲ ਆ, ਪੁੱਤ ਬੈਠਾ ਜਿਹਦਾ ਮੈਨੂੰ ਪਤਾ ਯਾਰ, ਮੇਰਾ ਵੀ ਗਲ ਭਰਿਆ ਆਉਂਦਾ ਇਹਦੀ ਗੱਲ ਕਰਦੇ ਨੂੰ ਤੇ ਗੱਲ ਸੁਣ ਕੇ। ਤੁਸੀਂ ਵੀ ਸੋਚੋ ਯਾਰ ਵੀ ਕਿੰਨਾ ਕੁ ਔਖਾ ਹੋਊਗਾ ਇਹ ਬੱਚਾ ਜਿਹਦਾ ਸਾਰਾ ਕੁਝ ਹੀ ਉੱਜੜ ਗਿਆ ਯਾਰ, ਤੇ ਕਿੰਨੀ ਤੰਗ ਹੋਊਗੀ ਉਹ ਮਾਂ ਜਿਹੜੀ ਧੀ ਨੂੰ ਗਲ ਨਾਲ ਲਾਈ ਬੈਠੀ ਹੈ। ਐਡੇ ਐਡੇ ਹੋ ਗਏ, ਨਾ ਉਧਰ ਦੇ ਆ ਨਾ ਉਧਰ ਦੇ ਆ। ਰਿਸ਼ਤੇਦਾਰ ਭੈਣ ਭਰਾ ਜਦੋਂ ਕੋਲੇ ਨਾ ਹੋਵੇ ਕੋਈ, ਸਭ ਮੂੰਹ ਮੋੜ ਜਾਂਦੇ ਭਾਈ, ਕੋਈ ਨਹੀਂ ਖੜਦਾ।
ਹੂੰ
ਮੇਰੀ ਤਾਂ ਰਿਸ਼ਤੇਦਾਰਾਂ ਨੂੰ ਵੀ ਬੇਨਤੀ ਹੈ ਵੀ ਕੁਛ ਨਾ ਕੁਛ ਸੋਚੋ, ਇਹ ਬੱਚੇ ਦੀ ਬਾਂਹ ਫੜੋ, ਕਿਵੇਂ ਵੀ ਇਹਨਾਂ ਨੂੰ ਯਾਰ ਰੋਟੀ ਖਾਂਦੇ ਕਰੋ,
ਤਣ ਪੱਤਣ ਲੱਗ ਜਾਣਾ।
ਤਣ ਪੱਤਣ ਲੱਗ ਜਾਣ, ਕਿਉਂਕਿ ਚਲੋ ਕਮਾ ਕੇ ਵਿਚਾਰਾ ਰੋਟੀ ਤਾਂ ਮਾਂ ਨੂੰ ਤੇ ਭੈਣ ਨੂੰ ਖਵਾ ਰਿਹਾ।
ਹੂੰ
ਇੰਨੀ ਮਹਿੰਗਾਈ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਦਿਹਾੜੀ ਕਰਕੇ ਤੇ ਪੈਸਾ ਤਾਂ ਜੁੜਨਾ ਨਹੀਂ। ਵੀ ਹੁਣ ਇਹਨੇ ਬੜੀ ਮੁਸ਼ਕਲ ਨਾਲ ਤਾਂ ਕਮਰਾ ਪਾਇਆ ਜਿੱਥੇ ਥਾਂ ਦਿੱਤਾ ਉਹਨਾਂ ਨੇ।
ਹਾਂ ਬਿਲਕੁਲ।
ਯਾਰ ਠੱਗੀ ਮਾਰਨ ਵਾਲਾ ਠੱਗੀ ਮਾਰ ਕੇ ਚਲਿਆ ਗਿਆ, ਉਹਨੇ ਪਿੱਛੇ ਵੇਖਿਆ ਵੀ ਕੀ ਹਾਲਾਤ ਹੈ, ਕੀ ਹੋ ਗਿਆ ਮਗਰ ਯਾਰ, ਕਿਹੜੇ ਪਾਸੇ ਨੂੰ ਪਰਿਵਾਰ ਤੋਰਤਾ ਯਾਰ। ਪਿਓ ਦੁਨੀਆ ਛੱਡ ਕੇ ਚਲਿਆ ਗਿਆ, ਮਾਂ ਦੀ ਮਜਬੂਰੀ ਆ, ਨਾ ਮਰ ਸਕਦੀ ਹੈ ਕਹਿੰਦੀ, ਨਾ ਮੈਂ ਜਿਉਂ ਸਕਦੀ ਹਾਂ। ਉਹਨੂੰ ਮਿਲੇ ਅਸੀਂ, ਨਾ ਮਰ ਸਕਦੀ ਹੈ ਕਹਿੰਦੀ, ਨਾ ਜਿਉਂ ਸਕਦੀ ਹੈ। ਜੇ ਮਰਦੀ ਆ ਸੋਚਦੀ ਆ ਜਵਾਕਾਂ ਦਾ ਕੀ ਬਣੂ, ਤੇ ਜੇ ਜਿਉਂਦੀ ਆ ਕਹਿੰਦੀ ਤਾਂ ਇਹਨਾਂ ਨੂੰ ਦੇਖ ਦੇਖ ਮਰਦੀ ਆ ਵੀ ਕਿਹੜੇ ਪਾਸੇ ਲੱਗਣਗੇ ਜਵਾਕ ਮੇਰੇ, ਵੀ ਕਿਹੜੀ ਘੜੀ ਸੀ, ਕਲਹਿਣੀ ਘੜੀ ਸੀ ਸਾਡੇ ਤੇ ਦੋ ਹਜ਼ਾਰ ਅੱਠ ਦੀ ਉਹ ਜਿਹੜੀ ਸਾਡਾ ਸਾਰਾ ਕੁਝ ਹੀ ਉਜਾੜ ਕੇ ਲੈ ਗਈ। ਇੱਕ ਕੁੜੀ ਨੇ ਦੋ ਪਰਿਵਾਰਾਂ ਨਾਲ ਮਿਲ ਕੇ ਇੱਕ ਘਰ ਉਜਾੜਤਾ। ਵਾਸੀ ਕੈਨੇਡਾ ਵਾਲਾ ਉਹਦੇ ਚੈਨਲ ਤੇ ਵੀ ਵੀਡੀਓ ਚਲਾਈ ਵੀ ਕੈਨੇਡਾ 'ਚ ਕੁੜੀ ਨੂੰ ਸ਼ਰਮ ਆਵੇ, ਪਰ ਨਹੀਂ। ਮੇਰੀ ਬੇਨਤੀ ਆ ਉਹ ਕੁੜੀ ਨੂੰ, ਨਿੱਕੀ ਆ ਨਾ ਨੈਤਿਕਾ,
ਨਿੱਕੀ ਕੌਰ,
ਨਿੱਕੀ ਕੌਰ ਆ ਉਹ, ਨਿੱਕੀ ਕੌਰ ਨੈਤਿਕਾ ਕੈਨੇਡਾ ਦੇ ਵਿੱਚ ਹੈ।
ਨਿੱਕੀ ਕੌਰ ਨੈਤਿਕਾ, ਹਾਂਜੀ।
ਹੈ ਤੁਹਾਨੂੰ ਪਤਾ ਪ੍ਰੋਪਰ ਕੈਨੇਡਾ ਦੀ ਆ ਉਹ?
ਹਾਂਜੀ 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 ਹਾਂਜੀ, ਪਾਸਪੋਰਟ ਨੰਬਰ ਵੀ ਹੈਗਾ ਜੀ।
ਪਾਸਪੋਰਟ ਦੇਖਿਆ ਜੀ? ਅੱਛਾ, ਪਾਸਪੋਰਟ ਦਾ ਨੰਬਰ ਵੀ ਹੈਗਾ ਆਪਣੇ ਕੋਲ?
ਹਾਂਜੀ। ਹਾਂਜੀ, ਡਰਾਈਵਿੰਗ ਲਾਇਸੈਂਸ ਦਾ ਫੋਟੋ ਸਟੇਟ ਦਿੱਤੀ ਸੀ, ਹੁਣ ਹੈਗੀ ਘਰੇ ਪਈ।
ਸਹੀ ਆ।
ਹਾਂਜੀ।
ਯਾਰ ਦੇਖੋ, ਸਾਡੇ ਕੋਲੇ ਸਾਰੇ ਪ੍ਰੂਫ ਹੈਗੇ ਆ ਕੁੜੀ ਦੇ, ਅਸੀਂ ਉਹ ਪ੍ਰੂਫ ਪਾਵਾਂਗੇ। ਜਿਹੜੇ ਮੇਰੇ ਭਰਾ ਸੱਜਣ ਮਿੱਤਰ ਕੈਨੇਡਾ 'ਚ ਹੈ, ਜਿਵੇਂ ਆਪਣੇ ਮਿੰਟੂ ਵਰਗੇ ਆ, ਸੇਵ ਕਰ ਗਏ ਆ, ਠੀਕ ਹੈ ਜੀ, ਤੇ ਗੁਰਪ੍ਰੀਤ ਵਰਗੇ ਆ ਰੋੜੀ ਕਪੂਰੇ ਵਾਲੇ, ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਉਹ ਕੁੜੀ ਨੂੰ ਲੱਭਿਆ ਜਾਵੇ, ਲੱਭ ਕੇ ਇਸ ਬੱਚੇ ਦੀ ਯਾਰ ਮਦਦ ਕਰਨੀ ਹੈ ਯਾਰ, ਇਹਦਾ ਗੁਆਚਿਆ ਵਾਪਸ ਲਿਆਉਣਾ ਸਾਰਾ ਕੁਝ।
ਹੂੰ। ਹੂੰ।
ਤੇ ਜੇ ਕੋਈ ਭਰਾ ਇਹਦੀ ਕਹਾਣੀ ਆ ਕੇ ਆਪਦੀ ਅੱਖੀਂ ਵੇਖ ਲੇ, ਮੈਨੂੰ ਨਹੀਂ ਲੱਗਦਾ ਕਿ ਉਹ ਸੁਣ ਪਾਊਗਾ। ਰੂਹ ਕੰਬ ਜਾਂਦੀ ਹੈ ਯਾਰ ਕਿ ਕਿੱਥੋਂ ਕਿੱਥੇ ਆਇਆ ਪਰਿਵਾਰ, ਕਿੰਨੇ ਸਾਲਾਂ 'ਚ ਸਾਰਾ ਕੁਝ ਹੀ ਉੱਜੜ ਗਿਆ ਹੈ। ਮੈਂ ਤਾਂ ਇਹੀ ਬੇਨਤੀ ਕਰਦਾ ਸਾਰਿਆਂ ਨੂੰ ਕਿ ਜੇ ਉਹਦੇ ਤੱਕ ਵੀਡੀਓ ਪਹੁੰਚਦੀ ਹੈ ਕੈਨੇਡਾ 'ਚ, ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰੋ।
ਹੂੰ।
ਕੈਨੇਡਾ ਵਾਲਿਓ, ਭਰਾ ਮੇਰੇ ਟਰੱਕਾਂ ਵਾਲੇ ਵੀਡੀਓ ਬਹੁਤ ਵੇਖਦੇ ਆ ਹਨਾ, ਇੰਨੀ ਕੁ ਸ਼ੇਅਰ ਕਰਿਓ ਕਿ ਹਰ ਬੰਦੇ ਤੱਕ ਪਹੁੰਚਣੀ ਚਾਹੀਦੀ ਹੈ ਕਿ ਉਹ ਕੁੜੀ ਤੱਕ ਪਹੁੰਚ ਜੇ ਕਿ ਸਹੁਰੀਏ ਤੂੰ ਦੋ ਪਰਿਵਾਰਾਂ ਨੂੰ ਪੈਸੇ ਇੱਥੇ ਵੰਡ ਗਈ ਇਹਨਾਂ ਦੇ, ਕੁਛ ਤੂੰ ਲੈ ਗਈ ਤੇ ਮਗਰੋਂ ਪਰਿਵਾਰ ਰੋਲ ਗਈ ਐ।
ਹੂੰ। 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 ਹੂੰ।
ਹਜੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਇਹਨਾਂ ਦਾ ਪੈਸਾ ਵਾਪਸ ਕਰ ਦੇ, ਕਿਉਂਕਿ ਹੁਣ ਤਾਂ ਇੱਕ ਕਿੱਲੇ ਦੇ ਪੈਸੇ ਹੀ ਆ ਬਾਈ, ਉਦੋਂ ਤਾਂ ਇਹ ਸਤਾਰਾਂ ਅਠਾਰਾਂ ਕਿੱਲਿਆਂ ਦੇ ਪੈਸੇ ਸੀ ਵੀ।
ਹਾਂ, ਬਿਲਕੁਲ।
ਉਹ ਤਾਂ ਪੰਜਾਹ ਲੱਖ ਦੇ ਮੇਰੇ ਹਿਸਾਬ ਨਾਲ ਸਤਾਰਾਂ ਸੋਲਾਂ ਸਤਾਰਾਂ ਕਿੱਲੇ ਆਉਂਦੇ ਸੀ ਆਰਾਮ, ਢਾਈ ਤਿੰਨ ਲੱਖ ਦਾ ਰੇਟ ਸੀ।
ਹੂੰ। ਹੂੰ।
ਤੇ ਯਾਰ ਹੈਂ
ਘਰ ਵਿੱਚ ਘਰ ਵਿੱਚ ਹੀ ਚੌਦਾਂ ਲੱਖ ਦਾ।
ਚੌਦਾਂ ਲੱਖ ਦਾ ਘਰ ਵੇਚਿਆ ਉਦੋਂ, ਫਿਰ ਕਿਰਾਏ ਤੇ ਰਹਿੰਦੇ ਸੀ।
ਹਾਂਜੀ।
ਕਿਰਾਏ ਤੇ ਰਹਿੰਦੇ ਸੀ ਉੱਥੇ।
ਕਿਰਾਏ 'ਤੇ ਰਹਿੰਦੇ ਸੀ, ਬਾਈ ਨੇ ਮਤਲਬ ਪਵਾ ਕੇ ਦਿੱਤਾ ਸੀ।
ਠੀਕ ਆ। ਨਹੀਂ ਹੁਣ ਊਂ ਰੋਟੀ ਪਾਣੀ ਤੇ ਚੱਲੀ ਜਾਂਦਾ ਵਧੀਆ ਹੈ ਨਾ?
ਟਾਈਮ ਤਾਂ ਸਾਰੀ ਜਾਂਦੀ ਹੈ।
ਟਾਈਮ ਪਾਸ ਹੋਈ ਜਾਂਦਾ, ਕਦਾ ਰੋਟੀ ਦਾ ਹੀ ਆ, ਹੁਣ ਕੁੜੀ ਦਾ ਵੀ ਕਰਨਾ।
ਹਾਂ, ਨਹੀਂ ਕੁੜੀ ਦਾ ਵਿਆਹ ਕਰਾਂਗੇ ਚੰਗਾ, ਕੁੜੀ ਦਾ ਰਿਸ਼ਤਾ ਮੈਂ ਲੈ ਕੇ ਜਾਊਂਗਾ ਬਈ,
ਹੂੰ।
ਠੀਕ ਹੈ।
ਮੇਰੇ ਰਿਸ਼ਤੇਦਾਰ ਹੈ, ਵਧੀਆ ਇੱਜ਼ਤ ਕਰਨਗੇ, ਕੋਈ ਚੱਕਰ ਹੀ ਨਹੀਂ ਬਈ। ਦੇਖੋ ਮਾੜੇ ਚੰਗੇ ਸਮੇਂ ਆ ਜਿਹੜੇ ਇਹ ਆਉਂਦੇ ਰਹਿੰਦੇ ਆ, ਜੇ ਇੱਕ ਦੂਜੇ ਦੇ ਨਾਲ ਖੜਾਂਗੇ ਫੇਰ ਹੀ ਸਮਾਂ ਲੰਘਦਾ।
ਬਿਲਕੁਲ ਸਹੀ।
ਜੇ ਬੰਦਾ ਸੋਚੇ ਇਕੱਲਾ ਮੈਂ ਹੀ ਵੱਡਾ ਹੈ ਤਾਂ ਫੇਰ ਕੁਝ ਨਹੀਂ ਹੋਣਾ, ਹਨਾ।
ਹੂੰ।
ਦੇਖੋ ਸਮੇਂ ਸਮੇਂ ਜੀਤੇ ਵੀ ਮਾੜਾ ਆਉਂਦਾ ਇਹ ਨਾ ਸੋਚੋ ਕਿ ਉਹ ਤੇ ਆਇਆ।
ਹੂੰ।
ਜੇ ਆਪਾਂ ਉਹਦੇ ਨਾਲ ਖੜਾਂਗੇ, ਉਹ ਆਪਣਾ ਜਿਹੜਾ ਮਾੜਾ ਸਮਾਂ ਉਹ ਕੱਟਿਆ ਜਾਊ।
ਹੂੰ। ਇਹ ਜੇ ਕੁੜੀ ਨਿ- ਨਿੱਕੀ ਕੌਰ ਨਿਤਿਕਾ ਜੇ ਕਿਸੇ ਨੂੰ ਵੀ ਮਿਲਦੀ ਆ ਹਨਾ, ਉਹਦੇ ਬਾਰੇ ਦੱਸਿਆ ਜਾਵੇ, ਪਤਾ ਕੀਤਾ।
ਬਿਲਕੁਲ, ਉਹਦੇ ਬਾਰੇ ਯਾਰ ਜ਼ਰੂਰ ਦੱਸਿਆ ਜਾਵੇ।
ਹਾਂ।
ਇਹ ਮੁੰਡੇ ਦਾ ਨੰਬਰ ਵੀ ਬੋਲਾਂਗੇ ਹਨਾ, ਤੇ ਉਹਦੇ ਤੱਕ ਯਾਰ ਤੁਸੀਂ ਇੱਥੇ ਬੈਠੇ ਅਪਰੋਚ ਕਰ ਸਕਦੇ ਹੋ।
ਹੂੰ। ਹੂੰ।
ਹੁਸ਼ਿਆਰਪੁਰ ਵਾਲੇ ਪਿੰਡ ਹੈ, ਪਿੰਡ ਪ੍ਰੋਪਰ ਪਤਾ ਕਿਹੜਾ ਵਾ?
ਪਤਾ ਨਹੀਂ ਪੱਕਾ।
ਨਹੀਂ, ਉੱਥੇ ਹੁਸ਼ਿਆਰਪੁਰ ਹੀ ਲਿਖਿਆ ਸੀ ਉੱਥੇ ਐਡਰੈਸ,
ਹੁਸ਼ਿਆਰਪੁਰ ਹੀ ਆ ਯਾਰ ਪ੍ਰੋਪਰ ਐਡਰੈਸ ਹੈ, ਕੈਨੇਡਾ ਹੀ ਆ।
ਪਰ ਉੱਧਰ ਹੀ ਰਹਿੰਦੇ ਬਾਹਰ ਸੋ।
ਹੂੰ।
ਠੀਕ ਹੈ, ਤੇ ਯਾਰ ਉਹਨੂੰ ਕਿਵੇਂ ਵੀ ਪ੍ਰੈਸ਼ਰ ਪਾਇਆ ਜਾਵੇ, ਕੁਛ ਵੀ ਕਰਿਆ ਜਾਵੇ ਕਿ ਪਰਿਵਾਰ ਨੂੰ ਰੋਟੀ ਖਾਂਦਾ ਕੀਤਾ ਜਾਵੇ ਯਾਰ।
ਐਫ ਆਈ ਆਰ ਦਰਜ ਕੀਤੀ ਵੀ ਆ।
ਐਫ ਆਈ ਆਰ ਵੀ ਦਰਜ ਕਰਵਾਈ ਵੀ ਹੈ ਇੱਥੇ ਹਨਾ, ਤੇ ਪਰ ਉਹ ਆਉਂਦੀ ਨਹੀਂ ਜਦੋਂ ਬਈ ਆਉਂਦੀ ਆ ਤਾਂ ਚੋਰੀ ਆਉਂਦੀ ਆ।
ਹੂੰ। ਆਉਂਦੀ ਨਹੀਂ, ਹਾਂ। ਹੂੰ।
ਉਹਦੇ ਕੋਲੇ ਪੈਸੇ ਆ, ਇਹਦੇ ਮਾਤੜ ਕੋਲੇ ਕੀ ਆ?
ਹੂੰ।
ਠੀਕ ਆ ਨਾ, ਉਹ ਦੇ ਕੇ ਵੀਹ ਪੰਜਾਹ ਹਜ਼ਾਰ ਨਿਕਲ ਜਾਂਦੀ ਬਾਈ।
ਹਾਂ। ਹੂੰ।
ਇਹ ਤਾਂ ਦਸਤੂਰ ਹੈ ਇੰਡੀਆ ਦਾ, ਤੈਨੂੰ ਪਤਾ ਹਨਾ, ਪੈਸੇ ਦਿਓ ਤੇ ਜਿੱਧਰ ਮਰਜ਼ੀ ਨਿਕਲੋ।
ਹੂੰ।
ਇਹ ਮੁੰਡੇ ਦਾ ਨੰਬਰ ਹੈਗਾ ਜੀ ਸਤਾਨਵੇਂ ਹਜ਼ਾਰ ਪੂਰਾ, ਸਤਾਨਵੇਂ ਹਜ਼ਾਰ ਬਾਈ ਛੇ ਇਕਤਾਲੀ,
ਜਸਪ੍ਰੀਤ ਨਾਂ।
ਤੇ ਜਸਪ੍ਰੀਤ ਸਿੰਘ ਜੱਸਾ ਨਾਂ, ਪਿੰਡ ਚੂੜਚੱਕ, ਜ਼ਿਲ੍ਹਾ ਮੋਗਾ ਹੈ, ਤਹਿਸੀਲ ਵੀ ਮੋਗਾ ਹੀ ਹੈ ਹਨਾ।
ਜ਼ਿਲ੍ਹਾ ਮੋਗਾ। ਹੂੰ। ਤਹਿਸੀਲ ਵੀ ਮੋਗਾ।
ਤੇ ਇੰਨੀ ਕੁ ਕਿਰਪਾ ਕਰਿਓ ਜੀ, ਸਤਾਨਵੇਂ ਹਜ਼ਾਰ ਬਾਈ ਛੇ ਇਕਤਾਲੀ।
ਹੂੰ।
ਬੱਚੇ ਦੀ ਜੇ ਕੋਈ ਹੈਲਪ ਵੀ ਕਰ ਸਕਦਾ ਹੋਵੇ ਯਾਰ, ਜ਼ਰੂਰ ਕਰਿਓ ਭਰਾ। ਇਹਦਾ ਨੰਬਰ ਹੈ ਵਿਚਾਰੇ ਦਾ, ਤੇ ਨੈਤਿਕਾ ਜਿਹੜੀ ਉਹਦੇ ਤੱਕ ਵੀ ਜ਼ਰੂਰ ਅਪਰੋਚ ਕਰਿਓ ਵੀ ਇਹਦਾ ਬਣਦਾ ਜਿਹੜਾ ਹੱਕ ਹੈ ਇਹਦਾ ਵਾਪਸ ਦਵਾਈਏ, ਤੇ ਜਿਹੜਾ ਰਹਿੰਦਾ ਖੂੰਹਦਾ ਪਰਿਵਾਰ ਆ ਉਹ ਸੌਖਾ ਹੋ ਸਕੇ, ਕਿਉਂਕਿ ਪਰਿਵਾਰ ਰੁਲ ਗਿਆ, ਖੇਰੂ ਖੇਰੂ ਹੋ ਗਿਆ।
ਹੂੰ। ਹੂੰ। ਹੂੰ।
ਬੜੇ ਦੁੱਖ ਦੀ ਗੱਲ ਆ, ਜਦੋਂ ਮੈਂ ਸੁਣਿਆ ਤਾਂ ਮੈਥੋਂ ਵੀ ਨਹੀਂ ਰੋਟੀ ਨਹੀਂ ਲੰਘੀ ਮੇਰੇ ਯਾਰ, ਵੀ ਆਹ ਕੀ ਭਾਣਾ ਵਰਤ ਗਿਆ। ਇਸ ਕਰਕੇ ਕਹਿੰਦੇ ਕਿ ਪ੍ਰਮਾਤਮਾ ਤੋਂ ਡਰ ਕੇ ਰਹਿਣਾ ਚਾਹੀਦਾ। ਕਈ ਭਰਾ ਕਹਿ ਦਿੰਦੇ ਆ ਸਾਡੇ ਕੋਲ ਤਾਂ ਇੰਨੀ ਪੈਲੀ ਆ, ਸਾਡੇ ਕੋਲੇ ਇੰਨੀ ਪੈਲੀ ਆ। ਉਹ ਕਹਿੰਦੇ ਦਿੰਦਾ ਛੱਪੜ ਪਾੜ ਕੇ ਹੈ, ਖੋਹਦਾ ਲੱਫੜ ਮਾਰ ਕੇ।
ਹੂੰ, ਬਿਲਕੁਲ ਸਹੀ ਗੱਲ।
ਉਹਦੇ ਲੱਫੜ 'ਚ ਪਰਵਾਹ ਹੈਗੀ, ਪਤਾ ਹੀ ਨਹੀਂ ਕਿਹੜਾ ਸਮਾਂ ਕਿਹੋ ਜਿਹਾ ਆ ਜਾਣਾ, ਇੱਕ ਮਿੰਟ 'ਚ ਕਰ ਦਿੰਦਾ ਹਨਾ।
ਹੂੰ। ਬਾਕੀ ਇਹ ਕੁੜੀ ਹੋਰ ਵੀ ਕਿਸੇ ਨਾਲ ਨਾ ਠੱਗੀ ਮਾਰੇ, ਕੋਈ ਹੋਰ ਵੀ, ਹਾਂ, ਕਿਸੇ ਦਾ ਹੋਰ ਨਾ ਸ਼ਿਕਾਰ ਬਣ ਹੋ ਜਾਵੇ ਹਨਾ।
ਗਾਂਹ ਵੀ ਠੱਗੀਆਂ ਵੱਜਣੀਆਂ, ਹਾਂ ਕੋਈ ਹੋਰ ਸ਼ਿਕਾਰ ਬਣੂ ਇਹਦਾ। ਠੀਕ ਹੈ, ਇਸ ਕਰਕੇ ਵੀ ਜਿਹਦੇ ਤੱਕ ਵੀ ਵੀਡੀਓ ਜਾਂਦੀ ਹੈ ਗਾਂਹ ਦੀ ਗਾਂਹ ਭੇਜੋ ਭਾਈ।
ਹੂੰ, ਉਹ ਵੀ ਸਾਵਧਾਨ ਰਵੇ। ਹੂੰ। ਹੂੰ।
ਐਂ ਕਰਕੇ ਜਿਹੜੀਆਂ ਆ ਵਿਚੋਲਣਾਂ ਦਾ ਵੀ ਤੁਹਾਨੂੰ ਦੱਸਤਾ ਵੀ ਚੰਨੂ ਵਾਲੇ ਦੀ ਕੁੜੀ ਆ, ਸਬੱਬੀ ਵਿਆਹੀ ਵੀ ਹੈ, ਠੀਕ ਹੈ ਨਾ।
ਹੂੰ। ਹੂੰ, ਉਹਦਾ ਕੀ ਨਾਂ ਕੀ ਆ ਵਿਚੋਲਣ ਦਾ?
ਉਹਦਾ
ਵਿਚੋਲਣ ਦਾ ਇੱਕ ਕਰਮਜੀਤ ਕੌਰ ਹੈ ਚੌਕੀ ਮਾਨ ਦੀ।
ਉਹ ਚੌਂਕੀ ਮਾਨ ਦੀ ਆ ਕਰਮਜੀਤ ਕੌਰ, ਤਾਂ
ਇੱਕ ਇੱਕ
ਹੂੰ।
ਦੂਜੀ ਸੁਖਜਿੰਦਰ ਹੈ ਸੁੱਖੀ,
ਸ
ਹਾਂ। ਹਾਂ।
ਜਿਹੜੀ ਸਬੱਬੀ ਵਾਲੀ ਹੈ।
ਹੂੰ।
ਯਾਰ ਉਹ ਭੈਣਾਂ ਨੇ ਕੀ ਕਰਿਆ ਯਾਰ ਵਿਚਾਰੇ ਨਾਲ, ਉਸ ਤਾਂ ਸੋਚਦੀਆਂ।
ਹੂੰ। ਹੂੰ।
ਉਹ ਵੀ ਕੈਨੇਡਾ ਜਾ ਸੁਖਜਿੰਦਰ ਕੌਰ ਭੋਲੀ ਜਿਹੜੀ, ਹਾਂ, ਉੱਧਰੋਂ ਲੈ ਕੇ ਆਉਂਦੀ ਆ ਮੁੰਡੇ ਕੁੜੀਆਂ ਨੂੰ।
ਅੱਛਾ ਉਹ ਵੀ ਕੈਨੇਡਾ, ਅੱਛਾ ਉਹ ਉਧਰੋਂ ਲੈ ਕੇ ਆਉਂਦੀ ਆ, ਫਿਰ ਇੱਧਰ ਲਿਆ ਕੇ ਰਿਸ਼ਤਾ ਕਰਦੇ ਆ।
ਉਹ ਲੈ ਕੇ, ਹਾਂਜੀ, ਰਿਸ਼ਤੇ ਕਰਾਉਂਦੀ।
ਮਤਲਬ ਜਿਵੇਂ ਆਪਾਂ ਕਹਿੰਦੇ ਨੇ ਵੀ ਕੈਨੇਡਾ 'ਚ ਮੰਦੀ ਦਾ ਦੌਰ ਹੈ, ਕੰਮ ਹੈ ਨਹੀਂ, ਉਹਨਾਂ ਨੂੰ ਕੰਮ ਲੱਭਿਆ ਵੈ, ਜਿਹੜੇ ਉੱਥੇ ਮੁੰਡੇ ਕੁੜੀਆਂ ਬੈਠੇ ਆ, ਉਹਨਾਂ ਨਾਲ ਗੱਲਬਾਤ ਕਰਕੇ ਜਿਹੜੇ ਪੱਕੇ ਆ ਵੀ ਆਪਾਂ ਉੱਥੇ ਕਰਾਂਗੇ, ਆਪਣੇ ਕਰੇਜ ਬਹੁਤ ਆ ਵੀ ਕੁੜੀ ਪੀਆਰ ਆ, ਦੇ ਦਿਓ ਪੈਸੇ।
ਹੂੰ। ਹਾਂ। ਹੂੰ ਹੂੰ ਹੂੰ
ਆ ਮੇਰੇ ਰਿਸ਼ਤੇਦਾਰ ਆ ਜਿਹੜੇ, ਮੈਂ ਤੁਹਾਨੂੰ ਕ- ਰਿਸ਼ਤੇ ਦੀ ਗੱਲ ਕਰੀ ਆ, ਮਾਣੂਕੇ ਵਾਲੇ, ਮੁੰਡਾ ਹੈਪੀ ਹੈ, ਇੱਕ ਪਰਸੈਂਟ ਦਾ ਨਸ਼ਾ ਨਹੀਂ ਬੱਚਿਆਂ ਨੂੰ।
ਹੂੰ।
ਮੈਂ ਕਿਹਾ ਸਾਡੀ ਭਾਣਜੀ ਨੂੰ, ਮੈਂ ਕਿਹਾ ਪੁੱਤ ਆਪਾਂ ਬਾਹਰ ਲਾਓ, ਕਹਿੰਦੀ ਨਹੀਂ ਮਾਮਾ, ਮੁੜ ਕੇ ਜੋ ਮਗਰ ਮਗਰ ਫਿਰਾਂਗੇ ਅਗਲੇ ਦੇ।
ਇਹਦਾ ਵੀ ਪੱਕਾ ਹੀ ਵਿਆਹ ਕੀਤਾ ਸੀ ਉਹਦੇ ਨਾਲ।
ਹਾਂ ਤੇ ਪੱਕਾ ਵਿਆਹ ਕਰਿਆ ਸੀ, ਪਰ ਇਹਨੂੰ ਉਹਨਾਂ ਨੂੰ ਕਿਹੜਾ ਪਤਾ ਸੀ ਵੀ ਐਂ ਹੋਊ ਸਾਡੇ ਨਾਲ।
ਹਾਂ। ਹੂੰ ਹੂੰ
ਵੀ ਸਾਰੇ ਭਰਾ ਸੁਚੇਤ ਰਹੋ ਕਿ ਆਹ ਵੀ ਇੱਕ ਸਕੈਂਡਲ ਹੈ ਜਿਹੜਾ ਚੱਲ ਰਿਹਾ ਹੈ।
ਹੂੰ ਹੂੰ
ਕੈਨੇਡਾ ਚੋਂ ਸਪੈਸ਼ਲ ਲਿਆ ਕੇ ਬੱਚੇ ਇੱਥੇ ਮੈਰਿਜਾਂ ਕਰਾਉਣੀਆਂ ਤੇ ਰਫੂ ਚੱਕਰ ਹੋਣਾ। ਜਿਹੜਾ ਆਪਾਂ ਸੁਣਦੇ ਆ ਨਾ ਵੀ ਫਲਾਣੇ ਨਾਲ ਵੀ ਠੱਗੀ ਵੱਜ ਗਈ, ਫਲਾਣੇ ਨਾਲ ਵੀ ਵੱਜ ਗਈ, ਉਹ ਆਹ ਠੱਗੀਆਂ ਜੀ, ਆਹ ਕੁਛ ਹੋ ਰਿਹਾ ਹੈ।
ਹੂੰ
ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਵੀਡੀਓ ਨੂੰ ਸ਼ੇਅਰ ਕਰਿਓ ਤੇ ਕੈਨੇਡਾ ਵਾਲਿਆਂ ਨੂੰ ਸਾਡੀ ਬੇਨਤੀ ਹੈ ਕਿ ਤੁਸੀਂ ਉਹ ਜਿਹੜੀ ਨੈਤਿਕ ਹੈ ਉਹਨੂੰ ਲੱਭਿਓ।
ਹੂੰ।
ਤੇ ਮੈਂ ਕੋਸ਼ਿਸ਼ ਕਰੂੰਗਾ ਇੱਕ ਅੱਧੇ ਦਿਨ 'ਚ ਇਹ ਤੋਂ ਮੈਂ ਉਹਦਾ ਜਿਹੜਾ ਲਾਇਸੈਂਸ ਵਗੈਰਾ ਸਾਰਾ ਫੋਟੋ ਵਗੈਰਾ ਵੀ ਪਾਵਾਂਗੇ, ਠੀਕ ਹੈ।
ਫੋਟੋ ਵੀ ਪਾ ਦਿਆਂਗੇ। ਹਾਂ।
ਤੇ ਵਾਸੀ ਤੱਕ ਵੀ ਵੀਡੀਓ ਪਹੁੰਚੀ ਵੀ ਹੈ ਤੇ ਤੁਸੀਂ ਇੱਥੇ ਵੀ ਆਪਣੇ ਤੌਰ ਤੇ ਕੋਈ ਕਾਰਵਾਈ ਕਰਾਓ ਤਾਂ ਪਰਿਵਾਰ ਸੌਖਾ ਹੋ ਜੇ ਜੀ।
ਹੂੰ ਹੂੰ।
ਤੇ ਇਹਨਾਂ ਦਾ ਨੰਬਰ ਵੀ ਦੇਤਾ ਆਪਾਂ, ਸਕਰੀਨ ਤੇ ਵੀ ਲਿਖ ਦਿਆਂਗੇ। ਤੇ ਇੰਨਾ ਕੁ ਉਪਰਾਲਾ ਬੜਾ ਪੁੰਨ ਦਾ ਕੰਮ ਹੈ, ਜਿਹੜਾ ਵੀਡੀਓ ਸ਼ੇਅਰ ਕਰੂਗਾ ਉਹਨੂੰ ਵੀ ਬਹੁਤ ਪ੍ਰਮਾਤਮਾ ਦੇਵੇ, ਠੀਕ ਹੈ ਜੀ, ਕਿਉਂਕਿ ਇਹਨਾਂ ਦਾ ਕੋਈ ਨਾ ਕੋਈ ਹੱਲ ਹੋ ਜਾਏਗਾ। ਬੜੇ ਮਾਣ ਨਾਲ ਆਇਆ ਸਾਡੇ ਕੋਲੇ ਯਾਰ, ਵਿਚਾਰਾ ਆਸ ਲੈ ਕੇ ਆਇਆ ਤੇ ਆਪਾਂ ਪੂਰੇ ਦੇ ਪੂਰੇ ਇਹਦੇ ਨਾਲ ਹੈ। ਤੇ ਮੇਰਾ ਪਰਿਵਾਰ, YouTube Facebook ਪਰਿਵਾਰ ਵੀ ਇਹ ਬੱਚੇ ਦੇ ਨਾਲ ਖੜੇ, ਠੀਕ ਹੈ ਜੀ। ਉੱਚਾ ਨੀਵਾਂ ਸ਼ਬਦ ਬੋਲਿਆ ਗਿਆ ਤਾਂ ਮਾਫੀ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ।